ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਇਹ ਭੋਲੇ ਪੰਛੀ ਕਿਸਾਨਾਂ ਦਾ ਕਿੰਨਾ ਭਲਾ ਚਾਹੁੰਦੇ ਆ। ਇਹ ਇਹੀ ਚਾਹੁੰਦੇ ਕਿ ਕਿਸਾਨਾਂ ਦੀ ਫਸਲ ਹੋਏ, ਕਿਸਾਨ ਮੰਡੀਆਂ ਦੇ ਵਿੱਚ ਲੈ ਕੇ ਆਉਣ ਤੇ ਅਸੀਂ ਦਾਣੇ ਰੱਜ ਕੇ ਚੁਗਦੇ ਰਹੀਏ। ਤੇ ਜੇ ਭਲਾ ਮੰਡੀਆਂ ਬੰਦ ਹੁੰਦੀਆਂ, ਮੰਡੀਆਂ ਸਰਕਾਰਾਂ ਬੰਦ ਕਰਦੀਆਂ, ਤਾਂ ਕਿਸਾਨ ਮੰਡੀ ਦੇ ਵਿੱਚ ਅਨਾਜ ਲੈ ਕੇ ਨਾ ਆਏ, ਤਾਂ ਇਹਨਾਂ ਭੋਲੇ ਪੰਛੀਆਂ ਦਾ, ਗੋਲੇ ਕਬੂਤਰਾਂ ਦਾ ਕੀ ਬਣੂਗਾ? ਇਹ ਬਹੁਤ ਭਲਾ ਮੰਗਦੇ ਆ ਕਿਸਾਨਾਂ ਦਾ, ਕਿਉਂਕਿ ਕਿਸਾਨਾਂ ਦਾ ਅਨਾਜ ਹੋਊਗਾ ਤਾਂ ਇਹਨਾਂ ਦੇ ਮੂੰਹ 'ਚ ਵੀ ਦਾਣੇ ਆਉਣਗੇ। ਕਿਸਾਨੀ ਨਾਲ ਹੀ ਸਾਰਿਆਂ ਦਾ ਫਾਇਦਾ ਹੈ ਜੀ, ਕਿਸਾਨੀ ਨਾਲ ਹੀ ਸਭ ਕੁਛ ਹੈ। ਦੁਨੀਆ ਵੀ ਸਾਰੀ ਕਿਸਾਨੀ ਦੇ ਨਾਲ ਹੀ ਜੁੜੀ ਹੋਈ ਹੈ। ਕਿਸਾਨਾਂ ਦਾ ਸਾਰੇ ਦੁਨੀਆ ਭਲਾ ਮੰਗਦੀ ਹੈ। ਮੰਡੀਆਂ ਚੱਲਦੀਆਂ ਰਹਿਣ ਦੇ ਵਿੱਚ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿੰਨਾ ਕੁ ਫਾਇਦਾ ਹੈ। ਤਾਂ ਜੇ ਅਨਾਜ ਮੰਡੀਆਂ ਦੇ ਵਿੱਚ ਆਊਗਾ ਤਾਂ ਹੀ ਹਰੇਕ ਦੇ ਕੋਲੇ ਪਹੁੰਚਦਾ ਹੋਵੇਗਾ। ਆਟਾ, ਦਾਣਾ ਜੋ ਵੀ ਹੈ, ਖੰਡ, ਦਾਲ, ਖੰਡਾਂ ਵੀ ਕਿਸਾਨ ਹੀ ਪੈਦਾ ਕਰਦੇ ਆ ਗੰਨਾ ਬੀਜ ਕੇ। ਕਣਕ, ਮੱਕੀ, ਚੌਲ, ਆਟਾ, ਦਾਲਾਂ, ਸਭ ਕੁਛ। ਤਾਂ ਇਹ ਦੇਖੋ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੰਡੀ ਦੇ ਵਿੱਚ ਅਨਾਜ ਚੁਗ ਰਹੇ ਆ। ਤਾਂ ਕਿੰਨਾ ਭਲਾ ਮੰਗਦੇ ਹੋਣਗੇ ਕਿਸਾਨਾਂ ਦਾ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਤਾਂ ਬਹੁਤ ਮੰਡੀ ਭਰੀ ਪਈ ਆ ਗੋਲੇ ਕਬੂਤਰਾਂ ਦੇ ਨਾਲ। ਮੰਡੀ 'ਚ ਅਨਾਜ ਆਊਗਾ ਤਾਂ ਇਹ ਚੁਗਦੇ ਰਹਿਣਗੇ। ਬਹੁਤ ਭਲਾ ਮੰਗਦੇ ਆ ਇਹ ਕਿਸਾਨਾਂ ਦਾ, ਤੁਸੀਂ ਅੰਦਾਜ਼ਾ ਹੀ ਲਾ ਸਕਦੇ ਹੋ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਦੋਂ ਮੰਡੀ ਦੇ ਵਿੱਚ ਝੋਨਾ, ਕਣਕਾਂ ਜਾਂਦੀਆਂ ਤਾਂ ਇਹ ਪਹੁੰਚਦੇ ਆ, ਕਿਉਂਕਿ ਬਹੁਤ ਦਿਮਾਗ ਆ ਇਹਨਾਂ ਦਾ। ਇਹਨਾਂ ਨੂੰ ਪਤਾ ਹੁੰਦਾ ਮੰਡੀ ਦੇ ਵਿੱਚ ਅਨਾਜ ਲੈ ਕੇ ਕਿਸਾਨ ਪਹੁੰਚੀ ਜਾਂਦੇ ਆ। ਟਰਾਲੀਆਂ ਦੇ ਉੱਪਰ ਬੈਠ ਕੇ ਵੀ ਬਹੁਤ ਜ਼ਿਆਦਾ ਇਹ ਦਾਣੇ ਚੁਗਦੇ ਆ। ਕਦੀ ਕਿਸੇ ਕਿਸਾਨ ਨੇ ਇਹਨਾਂ ਨੂੰ ਉਡਾਇਆ ਨਹੀਂ।